ਜੋ ਤੇ ਦਿੱਥੇ ਸੱਚੇ ਪਾਤਸ਼ਾਹ ਹਰ ਜਨਮ ਜਨਮ ਦੀ ਕਟਈਆ ਚਿਤਿਆ ਪਾਤਸ਼ਾਹ ਹੁ ਸੇ ਸ਼ਾਹ ਹਰਿ ਸੋ ਜਿਸ ਪਾਸ ਬਹਿਠਿਆ ਸੋਹੀਐ ਸਗਣਾ ਗਵਰੇਸਾ ਹੋ। ਸਤਨਾਮ ਸ਼੍ਰੀ ਵਾਹਿਗੁਰੂ ਸਾਧ ਆਵ ਸੰਤ ਜਹੋ ਗੁਣ ਗਾਵੈ ਗੋਬਿੰਦ ਕੇ ਨਾਮ ਗੁਰਮਖਿ ਨਿਰ ਰਹੀਆ ਘਰਵਾਜੈ ਸਬਦ ਘਨੇਰੇ ਆਵ ਸੰਤ ਜਹੋ ਗੁਣ ਗਾਵੈ ਗੋਬਿੰਦ ਕੇ ਨਾਮ ਮੇਰਾ ਰਹੀਆ ਘਰ ਆਚੈ ਸ਼ਬਦ ਧਨੀਰੇ ਰਾਮ ਸ਼ਬਦ ਧਨੀਰੇ ਹਰਿ ਪ੍ਰਭ ਤੇਰੇ ਤੂੰ ਕਰਤਾ ਸਭ ਥਾਈ ਅਹਮਸਯ ਜਿਬਰੀ ਸਦਾ ਸਾਨਹੀ ਸਾਜ ਸ਼ਬਦ ਦਿਵਲਾਈ ਅਨੰਦ ਸਰਜ ਰਹਿ ਦੁਜਾ ਸਭ ਮੈਂ ਰਉ ਰਿਆ ਸੋ ਪ੍ਰਭ ਅੰਤਰ ਜਾਮੀ ਰਾਮ ਗੁਰ ਸ਼ਬਦ ਰਵ ਨਹ ਨਹਿਆ ਸੋ ਪ੍ਰਭ ਮੇਰਾ ਸੋ ਮੀਰਾ ਰਾਮ ਰਾਮ ਮੇਰਾ ਸੋ ਮੀਰਾ ਅੰਤਰ ਜਾਮੀ ਘਟ ਘਟ ਰਵਿਆ ਸੋਈ فرمਤ ਸਤਿ ਪਾਈਐ ਸਹਜ ਸਮਾਈਐ ਇਸ ਬਿਨਿਆਰ ਨ ਕੋਈ ਸਜੇ ਗੁਣ ਗਾਏ ਪ੍ਰਭੁ ਘਾਣ ਆਪੇ ਲੈ ਮਿਲਾਈ ਨਾਨਕ ਸੋ ਪ੍ਰਭ ਸਰਬ ਦੇ ਜਪ ਤਹਿ ਨਿ ਸਬਾਮ ਧਿਆਈਐ ਇਹ ਜੋ ਤੋ ਦੁਖਰ ਮਨ ਮੁਖ 파 ਨ ਪਾਈ ਰਾਮ ਅੰਤਰੇ ਹਮ ਮਨ ਕਾ ਕ્રોਧ ਚਪਰਾਈ ਨਾਮ ਅੰਤਰ ਚਪਰਾਈ ਥਾਰੇ ਨ ਪਾਈ ਮਿਰਥਾ ਜੰਮ ਗਵਾਇਆ ਜਗ ਮਗ ਦੁਖ ਪਾਵੇ ਜੋ ਤਾ ਖਾਵੇ ਅੰਤ ਕਾ ਚੰਦਾ ਬੇਨਾ ਕੋ ਬਿਨੀ ਨਹੀਂ ਉਤ ਉਟੰਦ ਸੁਤ ਭਾਈ ਨਾਨਕ ਮਾਇਆ ਮੋਹ ਪਸਾਰਾ ਅਗੇ ਸਾਧਨ ਜਾਈ ਹੋ ਉਤੋਂ ੜਾ ਸਤਿਗੁਰ ਦਾਤਾ ਕਿਨ ਬਿਦੁਤਰ ਕਈਐ ਸਤਿਗੁਰ ਪਾਏ ਚਲੋ ਜੀਵ ਤਿਆ ਅਵ ਮਰਿਆ ਨਾਮ ਜੀਵ ਤਿਆ ਮਰੀਐ ਭਉ ਜਲ ਕਰੀਐ ਗੁਰਮੁਖ ਨਾਮ ਸਮਾਵੈ ਪੂਰਾ ਗੁਰੁ ਕਿਰਪਾ ਆਵੜ ਭਾਗੀ ਸਚਿ ਨਾਮ ਲੇਵ ਲਾਵੈ ਮਤ ਪਰਗਾਸ ਭਈ ਮਨ ਮਾ ਪ੍ਰਭ ਪਾਇਆ ਸ਼ਬਦ ਮਿਲਾਇਆ ਜੋਤੀ ਜੋਤ ਮਿਲਾਈ ਮਤ ਪਰਗਾਸ ਭਈ ਮਨ ਬਾਨਿਆ ਰਾਮ ਨਾਮ ਵਡਿਆਈ ਨਾਨਕ ਪ੍ਰਭ ਪਾਇਆ ਸ਼ਬਦ ਮਿਲਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ